ਦੋਸਤੋ, ਮਿਤੀ ਦਸ ਨਵੰਬਰ ਵੀਹ ਸੌ ਚੌਵੀ ਨੂੰ ਸ਼ਬਦ ਸੰਚਾਰ ਸਾਹਿਤਕ ਸੁਸਾਇਟੀ ਪੰਜਾਬ ਮੋਰਿੰਡਾ ਵੱਲੋਂ ਬੀਬੀ ਕਿਰਪਾਲ ਕੌਰ ਯਾਦਗਾਰੀ ਟਰਸਟ ਰੋਪੜ ਦੇ ਸਹਿਯੋਗ ਨਾਲ ਮੋਰਿੰਡਾ ਵਿੱਚ ਗਜ਼ਲਗੋ ਸਰਜੀਤ ਸਿੰਘ ਜੀਤ, ਅਜੀਤ ਸਿੰਘ ਢੰਗਰਾਲੀ, ਰਵਿੰਦਰ ਸੂਦ ਦੀ ਯਾਦ ਵਿੱਚ ਸ਼ਰਧਾਂਜਲੀ ਸਮਾਗਮ ਕੀਤਾ ਗਿਆ। ਇਸ ਸਮਾਗਮ ਦੀ ਪ੍ਰਧਾਨਗੀ ਉਸਤਾਦ ਗਜ਼ਲਗੋ ਜਨਾਬ ਗੁਰਦਿਆਲ ਰੌਸ਼ਨ ਜੀ ਨੇ ਕੀਤੀ। ਇਸ ਸਮਾਗਮ ਵਿੱਚ ਗੁਰਨਾਮ ਸਿੰਘ ਬਿਜਲੀ, ਗੁਰਿੰਦਰ ਕਲਸੀ, ਹਰਦੀਪ ਗਿੱਲ, ਸੁਰਿੰਦਰ ਰਾਮਪੁਰੀ, ਸਤਵਿੰਦਰ ਮੜੌਲਵੀ, ਡਾਕਟਰ ਹਰਨੇਕ ਸਿੰਘ ਕਲੇਰ ਅਤੇ ਇਲਾਕੇ ਦੇ ਹੋਰ ਸਾਹਿਤਕਾਰਾਂ ਨੇ ਇਹਨਾਂ ਸ਼ਾਇਰਾਂ ਨੂੰ ਗੀਤਾਂ, ਕਵਿਤਾਵਾਂ ਅਤੇ ਭਾਸ਼ਣ ਰਾਹੀਂ ਸ਼ਰਧਾਂਜਲੀ ਅਰਪਿਤ ਕੀਤੀ। ਇਸ ਮੌਕੇ ਪੰਜਾਬੀ ਦੇ ਪ੍ਰਸਿੱਧ ਗਜ਼ਲਗੋ ਗੁਰਦਿਆਲ ਰੌਸ਼ਨ ਜੀ ਨੇ ਆਪਣੇ ਵੱਲੋਂ ਇਹ ਸ਼ਰਧਾਂਜਲੀ ਆਪਣੀਆਂ ਗਜ਼ਲਾਂ ਪੇਸ਼ ਕਰਕੇ ਕੀਤੀ। ਸੁਣੋ ਜੀ ਗੁਰਦਿਆਲ ਰੌਸ਼ਨ ਜੀ ਦੀਆਂ ਕੁਝ ਗਜ਼ਲਾਂ।
ਸਤਿਕਾਰਯੋਗ ਅਦੀਬ ਦੋਸਤੋ, ਮੋਰਿੰਡਾ ਹੁਣ ਤਾਂ ਕਸਬਾ ਰਿਹਾ ਨਹੀਂ, ਸ਼ਹਿਰ ਹੀ ਬਣ ਗਿਆ। ਸ਼ਾਇਰ ਨੇ ਬਹੁਤ ਸ਼ਾਨਦਾਰ ਕਲਮਾਂ ਜਿਹੜੀਆਂ ਪੰਜਾਬੀ ਸਾਹਿਤ ਨੂੰ ਦਿੱਤੀਆਂ ਤੇ ਜਿਹੜੀਆਂ ਨਵੀਆਂ ਕਲਮਾਂ ਹੈਗੀਆਂ ਉਹਨਾਂ ਵਿੱਚ ਵੀ ਬੜੀ ਊਰਜਾ ਹੈ। ਮੈਂ ਇੱਥੇ ਮੇਰੀ ਇਹ ਦੂਜੀ ਫੇਰੀ ਹੈ, ਇੱਕ ਵਾਰ ਪਹਿਲਾਂ ਵੀ ਆਇਆ ਸੀ। ਸ਼ਬਦ ਸੰਚਾਰ ਸਾਹਿਤਕ ਸੁਸਾਇਟੀ ਤੇ ਬੀਬੀ ਕਿਰਪਾਲ ਕੌਰ ਯਾਦਗਾਰੀ ਟਰਸਟ ਰੋਪੜ ਦਾ ਮੈਂ ਬਹੁਤ ਬਹੁਤ ਰਿਣੀ ਹਾਂ। ਖਾਸ ਤੌਰ ਤੇ ਸਰਦਾਰ ਗੁਰਨਾਮ ਸਿੰਘ ਬਿਜਲੀ ਹੋਣਾਂ ਦਾ, ਜਿਨ੍ਹਾਂ ਨੇ ਮੇਰੇ ਨਾਲ ਸੰਪਰਕ ਕੀਤਾ, ਮੈਨੂੰ ਆਉਣ ਲਈ ਕਿਹਾ ਤੇ ਇਸ ਬਹਾਨੇ ਤੁਹਾਡੇ ਸਭ ਦੇ ਪਲੀਜ਼।
ਤੁਹਾਨੂੰ ਸੁਣ ਲਿਆ ਜੀ, ਹੁਣ ਮੈਨੂੰ ਵੀ ਸੁਣ ਲਓ। ਇਸ ਬਹਾਨੇ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਮੈਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ। ਦੁਨੀਆ ਤੋਂ ਚਲੇ ਜਾਣ ਵਾਲੀਆਂ ਜਿਹੜੀਆਂ ਤਿੰਨੇ ਹੀ ਬਹੁਤ ਵੱਡੀਆਂ ਸ਼ਖਸੀਅਤਾਂ, ਵੱਡੀਆਂ ਕਲਮਾਂ ਨੂੰ ਮੈਂ ਸ਼ਰਧਾ ਦੇ ਫੁੱਲ ਭੇਂਟ ਕਰਦਾ। ਤਿੰਨਾਂ ਨਾਲ ਹੀ ਕਿਸੇ ਨਾ ਕਿਸੇ ਰੂਪ ਵਿੱਚ ਮੇਰਾ ਸੰਪਰਕ ਰਿਹਾ। ਮੈਂ ਅਕਸਰ ਕਹਿੰਦਾ ਹੁੰਦਾ ਕਿ ਇੱਕ ਸ਼ਾਇਰ, ਕਹਾਣੀਕਾਰ, ਨਾਵਲਕਾਰ ਤੋਂ ਪਹਿਲਾਂ ਵੀ ਇੱਕ ਇਨਸਾਨ ਬਣਨਾ ਬਹੁਤ ਜ਼ਰੂਰੀ ਹੈ। ਜੇ ਸਾਡਾ ਕਿਰਦਾਰ ਸਾਡੀਆਂ ਰਚਨਾਵਾਂ ਦੇ ਨਾਲ ਮੇਲ ਨਹੀਂ ਖਾਂਦਾ, ਸਾਡੇ ਲਿਖਣ ਦਾ ਕੋਈ ਫਾਇਦਾ ਨਹੀਂ। ਮੈਂ ਬਾਹਰ ਬਹੁਤ ਘੱਟ ਨਿਕਲਦਾ, ਦੋਸਤ ਮਿੱਤਰ ਬੁਲਾਉਣ, ਪਿੱਛੇ ਜਿਹੇ ਮੈਨੂੰ ਰਾਮਪੁਰ ਵਾਲਿਆਂ ਨੇ ਵੀ ਬੁਲਾਇਆ ਸੀ, ਮੈਂ ਸਿਰ ਦੇ ਭਾਰ ਜਾਂਦਾ, ਲੇਕਿਨ ਇੱਕ ਲੰਬੇ ਅਰਸੇ ਤੋਂ ਮੈਂ ਕਿਸੇ ਸਰਕਾਰੀ ਸਮਾਗਮ ਦੇ ਵਿੱਚ ਸ਼ਾਮਲ ਨਹੀਂ ਹੁੰਦਾ। ਨਾ ਮੈਂ ਉਹਨਾਂ ਦੇ ਸੱਦਾ ਪੱਤਰ ਕਬੂਲ ਕਰਦਾ, ਨਾ ਮੈਂ ਕੋਈ ਉਹਨਾਂ ਦਾ ਸਨਮਾਨ ਲੈਂਦਾ, ਨਾ ਕੋਈ ਮੈਨੂੰ ਉਹਨਾਂ ਦਾ ਜਿਹੜਾ ਅਵਾਰਡ ਹੈ ਉਹ ਚਾਹੀਦਾ ਹੈ। ਜਿਹੜਾ ਲੋਕਾਂ ਦਾ ਪਿਆਰ ਹੈ, ਲੋਕਾਂ ਦਾ ਮੋਹ ਹੈ, ਲੋਕਾਂ ਦੀ ਮੁਹੱਬਤ ਹੈ, ਉਸ ਤੋਂ ਵੱਡਾ ਕੋਈ ਅਵਾਰਡ ਨਹੀਂ ਹੁੰਦਾ। ਆਪਣੀਆਂ ਰਚਨਾਵਾਂ ਸੁਣਾਉਣ ਤੋਂ ਪਹਿਲਾਂ ਮੈਂ ਸਭ ਨੂੰ, ਕਲਮਕਾਰਾਂ ਨੂੰ ਬੇਨਤੀ ਕਰਦਾ ਕਿ ਆਪਣੇ ਦਰਦ ਦੇ ਨਾਲ, ਜਾਂ ਕਹਿ ਲਓ ਕਿ ਆਪਣੀ ਸਿਰਜਣਾ ਦੇ ਨਾਲ ਨਾਲ ਸਾਨੂੰ ਲੋਕਾਂ ਦਾ ਦਰਦ ਵੀ ਆਪਣੀਆਂ ਰਚਨਾਵਾਂ ਵਿੱਚ ਭਰਨਾ ਚਾਹੀਦਾ, ਸ਼ਾਮਲ ਕਰਨਾ ਚਾਹੀਦਾ। ਜੇ ਅਸੀਂ ਆਪਣੀ ਦੁਨੀਆ ਵਿੱਚ ਹੀ ਗੁੰਮ ਰਹੇ ਤਾਂ ਲੋਕਾਂ ਦੀ ਸਾਰ ਕੌਣ ਲਊਗਾ? ਲੋਕ ਬਹੁਤ ਪਰੇਸ਼ਾਨ ਆ, ਦੁਖੀ ਆ, ਤੇ ਜਿਹੋ ਜਿਹਾ ਮਾਹੌਲ ਹਕੂਮਤ ਵੱਲੋਂ ਸਿਰਜਿਆ ਜਾ ਰਿਹਾ, ਖਾਸ ਤੌਰ ਤੇ ਜਿਹੜੀ ਵੱਡੀ ਹਕੂਮਤ ਹੈ, ਉਹ ਬੜਾ ਭਿੰਨ ਭੇਦ ਵਾਲਾ ਹੈ, ਕੱਟੜਤਾ ਵਾਲਾ ਹੈ, ਊਚ ਨੀਚ ਪੈਦਾ ਕਰਨ ਵਾਲਾ, ਮਿਟਾਉਣ ਵਾਲਾ ਨਹੀਂ ਹੈ। ਸੋ ਸਾਨੂੰ ਲੇਖਕਾਂ ਦਾ ਫਰਜ਼ ਬਣਦਾ ਕਿ ਅਸੀਂ ਇੱਕ ਚੰਗੀ ਜਿਹੜੀ ਆਪਣੀ ਰਾਏ ਹੈ ਉਹ ਦਈਏ ਤੇ ਲੋਕਾਂ ਨੂੰ ਜਾਗਰਤ ਕਰੀਏ। ਇੱਕ ਹੋਰ ਮਸਲਾ ਜਿਹੜਾ ਮੈਂ ਕੱਲ੍ਹ ਪਰਸੋਂ ਆਪਣੀ ਰਚਨਾ ਦੇ ਵਿੱਚ ਉਭਾਰਿਆ ਵੀ ਸੀ। ਦੇਖੋ, ਮੈਂ ਖੱਬੀ ਲਹਿਰ ਤੋਂ ਬਹੁਤ ਪ੍ਰਭਾਵਿਤ ਰਿਹਾ।
ਲੇਕਿਨ ਕਿਰਤੀਆਂ ਦੇ ਹੱਕ ਵਿੱਚ ਵੀ ਖੜਦਾ ਰਿਹਾ। ਲੇਕਿਨ ਅੱਜ ਮੈਂ ਲੁਧਿਆਣਾ ਤੋਂ ਜਦੋਂ ਮੋਰਿੰਡੇ ਦਾ ਸਫ਼ਰ ਕਰ ਰਿਹਾ ਸੀ ਤਾਂ ਸੜਕਾਂ ਦੇ ਆਸੇ-ਪਾਸੇ ਜਿਹੜੀਆਂ ਝੁੱਗੀਆਂ ਹੈਗੀਆਂ ਬਣੀਆਂ ਹੋਈਆਂ, ਉਹਨਾਂ ਨੂੰ ਦੇਖ ਕੇ ਮੇਰੇ ਮਨ ਦੇ ਵਿੱਚ ਇੱਕ ਹੋਰ ਤਰ੍ਹਾਂ ਦੀ ਤਸਵੀਰ ਉੱਭਰੀ ਹੈ। ਜਿਹੜੇ ਮੁਹੱਲੇ ਵਿੱਚ ਮੈਂ ਰਹਿੰਦਾ, ਉੱਥੇ ਸਵੇਰ ਤੋਂ ਪੰਜ ਵਜੇ ਤੋਂ ਜਿਹੜੇ ਮੰਗਲ ਵਾਲੇ ਹੈਗੇ ਉਹ ਸ਼ੁਰੂ ਹੋ ਜਾਂਦੇ ਆ, ਉੱਚੀ ਉੱਚੀ ਬੋਲਦੇ ਆ, ਉਹਨਾਂ ਦੇ ਨਾਲ ਕਈ ਕਈ ਬੱਚੇ ਹੁੰਦੇ ਆ। ਤੁਸੀਂ ਚੌਂਕ ਵਿੱਚ ਖੜ੍ਹਦੇ ਹੋ, ਲਾਲ ਬੱਤੀ ਹੁੰਦੀ ਆ, ਉੱਥੇ ਮੰਗਲ ਵਾਲਿਆਂ ਦੀ ਭੀੜ ਹੁੰਦੀ ਆ। ਇਹ ਮੇਰੇ ਪੰਜਾਬ ਦੀ ਤਸਵੀਰ ਨਹੀਂ ਸੀ। ਪੰਜਾਬ ਮੈਲਾ ਹੋ ਗਿਆ, ਤੁਹਾਨੂੰ ਬੋਲਣਾ ਪਏਗਾ। ਠੀਕ ਆ, ਜੇ ਕੋਈ ਹੁਨਰਮੰਦ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਆਉਂਦਾ, ਜੀ ਆਇਆਂ ਨੂੰ, ਉਹ ਇੱਥੇ ਆ ਕੇ ਕੰਮਕਾਰ ਕਰੇ, ਲੇਕਿਨ ਇਹਨੂੰ ਪੰਜਾਬ ਨੂੰ ਮੈਲਾ ਕਰਨ ਤੋਂ ਗੁਰੇਜ਼ ਕੀਤਾ ਜਾਵੇ। ਇਹ ਮੇਰੀ ਬੇਨਤੀ ਆ, ਤੁਸੀਂ ਇਸ ਮਸਲੇ ਨੂੰ ਥੋੜ੍ਹਾ ਜਿਹਾ ਉਭਾਰੋ ਵੀ, ਇਹ ਨਵਾਂ ਉੱਭਰਿਆ ਮਸਲਾ ਹੈ। ਸੋ ਕੁਝ ਗਜ਼ਲਾਂ ਦੇ ਸ਼ੇਅਰ। ਧੰਨਵਾਦ ਹੈ ਜੀ ਸਨਮਾਨ ਲਈ ਵੀ ਦੋਵਾਂ ਸੰਸਥਾਵਾਂ ਦਾ, ਤੁਸੀਂ ਮੇਰਾ ਮਾਣ ਤਾਣ ਕੀਤਾ, ਮੈਂ ਤੁਹਾਡਾ ਰਿਣੀ ਹਾਂ। ਰਾਮਪੁਰੀ ਜੀ,
ਹਾਂਜੀ ਸਰ।
ਕੋਈ ਆਪਣੀ ਜ਼ੁਬਾਨੋਂ ਫਿਰ ਗਿਆ ਹੈ, ਕੋਈ ਆਪਣੀ ਜ਼ੁਬਾਨੋਂ ਫਿਰ ਗਿਆ ਹੈ, ਬੜਾ ਕੁਝ ਜਿਸਮ ਵਿੱਚੋਂ ਕਿਰ ਗਿਆ ਹੈ।
ਹੂੰ
ਕੋਈ ਆਪਣੀ ਜ਼ੁਬਾਨੋਂ ਫਿਰ ਗਿਆ ਹੈ, ਬੜਾ ਕੁਝ ਜਿਸਮ ਵਿੱਚੋਂ ਕਿਰ ਗਿਆ ਹੈ।
ਫਿਰ ਗਿਆ,
ਹਵਾ ਦੇ ਬੁਲਬੁਲੇ ਦੱਸਦੇ ਪਏ ਨੇ,
ਹੂੰ
ਹਵਾ ਦੇ ਬੁਲਬੁਲੇ
ਦੱਸਦੇ ਪਏ,
ਦੱਸਦੇ ਪਏ ਨੇ, ਕੋਈ ਡੂੰਘੀ ਨਦੀ ਵਿੱਚ ਗਿਰ ਗਿਆ ਹੈ।
ਓ
ਕੋਈ ਕੋਈ ਡੂੰਘੀ ਨਦੀ ਵਿੱਚ ਗਿਰ ਗਿਆ ਹੈ।
ਡੂੰਘੀ ਗਿਰ ਗਿਆ,
ਰਫੂ ਕਰਨਾ ਹੈ ਇਸ ਨੂੰ ਨਾਮੁਨਾਸਬ, ਰਫੂ ਕਰਨਾ ਹੈ ਇਸ ਨੂੰ ਨਾਮੁਨਾਸਬ, ਗਰਾਰਾ ਪਹੁੰਚਿਆਂ ਤੋਂ ਝਿਰ ਗਿਆ ਹੈ, ਗਰਾਰਾ ਪਹੁੰਚਿਆਂ ਤੋਂ ਝਿਰ ਗਿਆ ਹੈ।
ਓਹੋ ਪਹੁੰਚਿਆ ਤੂੰ।
ਮੇਰਾ ਦਿਲ ਹੈ ਕਿਸੇ ਬੱਚੇ ਦੇ ਵਾਂਗੂ, ਮੇਰਾ ਦਿਲ ਹੈ ਕਿਸੇ ਬੱਚੇ ਦੇ ਵਾਂਗੂ, ਜ਼ਰਾ ਕੁ ਰੋਣ ਪਿੱਛੋਂ ਵਿਰ ਗਿਆ ਹੈ, ਜ਼ਰਾ ਕੁ ਰੋਣ ਪਿੱਛੋਂ ਵਿਰ ਗਿਆ ਹੈ।
ਹਾਂ, ਵਿਰ ਗਿਆ ਹੈ,
ਜੋ ਇੱਕ ਦਿਨ ਪਰਤਿਆ ਸੀ ਰਾਖ ਹੋ ਕੇ, ਜੋ ਇੱਕ ਦਿਨ ਪਰਤਿਆ ਸੀ ਰਾਖ ਹੋ ਕੇ, ਉਹ ਸੂਰਜ ਦੇ ਮੁਹੱਲੇ ਫਿਰ ਗਿਆ ਹੈ, ਉਹ ਸੂਰਜ ਦੇ ਮੁਹੱਲੇ ਫਿਰ ਗਿਆ ਹੈ।
ਵਾਹ,
ਮੈਂ ਖੁਦ ਨੂੰ ਇਸ ਤਰ੍ਹਾਂ ਮਹਿਸੂਸ ਕਰਦਾ, ਮੈਂ ਖੁਦ ਨੂੰ ਇਸ ਤਰ੍ਹਾਂ ਮਹਿਸੂਸ ਕਰਦਾ ਜਿਵੇਂ ਸ਼ਹਿਰਾਂ 'ਚ ਜੰਗਲ ਘਿਰ ਗਿਆ ਹੈ, ਜਿਵੇਂ ਸ਼ਹਿਰਾਂ 'ਚ ਜਿਵੇਂ ਸ਼ਹਿਰਾਂ 'ਚ ਜੰਗਲ ਘਿਰ ਗਿਆ ਹੈ,
ਹਾਂ, ਜਿਵੇਂ ਸ਼ਹਿਰਾਂ 'ਚ ਜੰਗਲ ਘਿਰ ਗਿਆ ਹੈ,
ਕੋਈ ਆਪਣੀ ਜ਼ੁਬਾਨੋਂ ਫਿਰ ਗਿਆ ਹੈ, ਬੜਾ ਕੁਝ ਜਿਸਮ ਵਿੱਚੋਂ ਕਿਰ ਗਿਆ ਹੈ।
ਘਿਰ ਗਿਆ ਹੈ, ਘਿਰ ਗਿਆ।
ਸਿਰਫ ਕਾਫੀਆ ਬਮਾਈ ਗਜ਼ਲ ਨਹੀਂ ਹੋ ਸਕਦੀ, ਥੋੜ੍ਹਾ ਜਿਹਾ ਬਹੁਤ ਜ਼ਿਆਦਾ ਟੱਚ ਹੋਣਾ ਚਾਹੀਦਾ। ਇੱਕ ਗਜ਼ਲ ਦੇ ਕੁਝ ਹੋਰ ਸ਼ੇਅਰ। ਜਦੋਂ ਭੁੱਖ ਡਗਮਗਾਉਂਦੀ ਹੈ ਤੇ ਸਭ ਕੁਝ ਹਾਰ ਜਾਂਦੀ ਹੈ, ਜਦੋਂ ਭੁੱਖ ਡਗਮਗਾਉਂਦੀ ਹੈ ਤੇ ਸਭ ਕੁਝ ਹਾਰ ਜਾਂਦੀ ਹੈ, ਉਦੋਂ ਪ੍ਰਵਾਸ ਨੂੰ ਫਿਰ ਪੰਛੀਆਂ ਦੀ ਡਾਰ ਜਾਂਦੀ ਹੈ, ਉਦੋਂ ਪ੍ਰਵਾਸ ਨੂੰ ਫਿਰ ਪੰਛੀਆਂ ਦੀ ਡਾਰ ਜਾਂਦੀ ਹੈ।
ਵਾਹ, ਬਾਹਰ ਜਾਂਦੀ ਹੈ।
ਮੈਂ ਉਸ ਦੇ ਪਰਤ ਆਉਣੇ ਤੀਕ ਹੁਣ ਬੇਚੈਨ ਰਹਿੰਦਾ ਹਾਂ, ਮੈਂ ਉਸ ਦੇ ਪਰਤ ਆਉਣੇ ਤੀਕ ਹੁਣ ਬੇਚੈਨ ਰਹਿੰਦਾ ਹਾਂ। ਮੇਰੀ ਬੇਟੀ ਇਕੱਲੀ ਜਦ ਕਦੇ ਬਾਜ਼ਾਰ ਜਾਂਦੀ ਹੈ, ਮੇਰੀ ਬੇਟੀ ਇਕੱਲੀ ਜਦ ਕਦੇ ਬਾਜ਼ਾਰ ਜਾਂਦੀ ਹੈ।
ਵਾਹ, ਇਕੱਲੀ ਜਦ ਕਦੇ ਬਾਜ਼ਾਰ।
ਕਈ ਪੱਥਰਾਂ ਦੀ ਬਾਰਿਸ਼ ਵਿੱਚ ਵੀ ਮਹਿਫੂਜ਼ ਰਹਿੰਦੇ ਨੇ, ਕਈ ਪੱਥਰਾਂ ਦੀ ਬਾਰਿਸ਼ ਵਿੱਚ ਵੀ ਮਹਿਫੂਜ਼ ਰਹਿੰਦੇ ਨੇ, ਕਿਸੇ ਨੂੰ ਫੁੱਲ ਦੀ ਪੱਤੀ ਵੀ ਜਾਨੋਂ ਮਾਰ ਦਿੰਦੀ। ਨਾ ਮੇਰਾ ਤਰਸ ਕਰ, ਤੂੰ ਆਪਣੀ ਇੱਛਾ ਨੂੰ ਪੂਰਾ ਕਰ,
ਹੂੰ
ਨਾ ਮੇਰਾ ਤਰਸ ਕਰ, ਤੂੰ ਆਪਣੀ ਇੱਛਾ ਨੂੰ ਪੂਰਾ ਕਰ। ਤੂੰ ਉਨੀ ਖੋਬ ਜਿੰਨੀ ਜਿਸਮ ਵਿੱਚ ਤਲਵਾਰ ਜਾਂਦੀ ਹੈ, ਤੂੰ ਉਨੀ ਖੋਬ ਜਿੰਨੀ ਜਿਸਮ ਵਿੱਚ ਤਲਵਾਰ ਜਾਂਦੀ ਹੈ।
ਹੂੰ ਓਨੀ ਖੋ ਜਿੰਨੀ ਜਿਸਮ ਵਿੱਚ।
ਮੇਰੇ ਹੱਥਾਂ ਦੇ ਪੋਟੇ ਤਾਜ ਦਾ ਨਿਰਮਾਣ ਕਰਦੇ ਨੇ, ਮੇਰੇ ਹੱਥਾਂ ਦੇ ਪੋਟੇ ਤਾਜ ਦਾ ਨਿਰਮਾਣ ਕਰਦੇ ਨੇ, ਮੇਰੇ ਸੀਨੇ 'ਚ ਹੋ ਕੇ ਚੀਨ ਦੀ ਦੀਵਾਰ ਜਾਂਦੀ ਹੈ, ਮੇਰੇ ਸੀਨੇ 'ਚੋਂ ਹੋ ਕੇ ਚੀਨ ਦੀ ਦੀਵਾਰ ਜਾਂਦੀ ਹੈ।
ਹੂੰ ਵਾਹ ਜੀ ਚੀਨ ਦੀ ਦੀਵਾਰ।
ਮੈਂ ਸ਼ਾਇਰ ਹਾਂ, ਵਿਕਾਊ ਮਾਲ ਥੋੜ੍ਹੀ ਹਾਂ ਦਗਾਬਾਜ਼ਾ।
ਕਿਆ
ਮੈਂ ਸ਼ਾਇਰ ਹਾਂ, ਵਿਕਾਊ ਮਾਲ ਥੋੜ੍ਹੀ ਹਾਂ ਦਗਾਬਾਜ਼ਾ। ਮੇਰੀ ਜੁੱਤੀ ਤੇ ਹੈ ਜਾ ਉਹ ਤੇਰੀ ਸਰਕਾਰ ਜਾਂਦੀ ਹੈ।
ਕਿਆ
ਮੇਰੀ ਜੁੱਤੀ ਤੇ ਹੈ ਜਾ ਉਹ ਤੇਰੀ ਸਰਕਾਰ ਜਾਂਦੀ ਹੈ। ਜਦੋਂ ਭੁੱਖ ਡਗਮਗਾਉਂਦੀ ਹੈ ਤੇ ਸਭ ਕੁਝ ਹਾਰ ਜਾਂਦੀ ਹੈ, ਉਦੋਂ ਪ੍ਰਵਾਸ ਮੁਖ ਪੰਛੀਆਂ ਦੀ ਡਾਰ ਜਾਂਦੀ ਹੈ।
ਪੰਛੀਆਂ ਦੀ ਡਾਰ।
ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੇਰਾ ਬੜਾ ਵੱਡਾ ਸਨਮਾਨ ਕੀਤਾ, ਮੇਰੇ ਲਈ ਬੜਾ ਖਾਸ ਸਨਮਾਨ ਆ ਤੇ ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ। ਬਹੁਤ ਬਹੁਤ ਸ਼ੁਕਰੀਆ।